ਮੇਰਾ ਨਾਮ ਈਸ਼ੂ ਗਿੱਲ ਹੈ ਜੀ।
ਮੈਮ, ਅੱਜ ਵਿਪ ਸਕੂਲ ਦੇ ਵਿੱਚ ਧਰਨਾ ਲਾਇਆ ਜਾ ਰਿਹਾ ਪੇਰੈਂਟਸ ਦੇ ਵੱਲੋਂ, ਕੀ ਕਾਰਨ ਕੀ ਹੈ?
ਸਰ, ਮੇਰੀ ਨਾ ਬੇਟੀ ਪੜ੍ਹਦੀ ਹੈ ਔਰ ਇਹ ਸੈਵਨਥ ਕਲਾਸ ਦੇ ਵਿੱਚ। ਅੱਜ ਉਹਦਾ ਪੇਪਰ ਸੀਗਾ ਐਸਐਸਟੀ ਦਾ ਤੇ ਬੱਚਾ ਪੇਪਰ ਦੇਣ ਆਇਆ ਪ੍ਰੋਪਰ ਸਕੂਲ ਯੂਨੀਫਾਰਮ ਦੇ ਵਿੱਚ, ਰੀਬਨ, I card ਸਭ ਕੁਝ ਪਾ ਕੇ ਆਇਆ ਹੈ। ਬਸ ਇੱਕ ਥਰਸਡੇ ਹੋਣ ਕਰਕੇ ਨਾ, ਕਿਉਂਕਿ ਬੱਚਾ ਚਾਰ ਵਜੇ ਦਾ ਉੱਠਿਆ, ਵਿਚਾਰਾ ਪੜ੍ਹ ਰਿਹਾ, ਰਿਵੀਜ਼ਨ ਕਰ ਰਿਹਾ ਹੈ, ਮੈਂ ਉਹਨੂੰ ਕਰਵਾ ਰਹੀ ਹਾਂ, ਦਿਮਾਗ ਚੋਂ ਸਲਿੱਪ ਕਰ ਗਿਆ ਵੀ ਥਰਸਡੇ ਸੀ ਤੇ ਹਾਊਸ ਡਰੈਸ ਪਾਣੀ ਸੀਗੀ। ਬਸ ਉਹ ਪੇਪਰ ਦੇਣ ਅਜੇ ਆਈ ਹੈ, ਐਂਟਰ ਕੀਤੀ ਹੈ ਸਕੂਲ 'ਚ, ਇਹਨਾਂ ਨੇ ਉਹਨੂੰ ਪੇਪਰ ਤੇ ਨਹੀਂ ਬੈਠਣ ਦਿੱਤਾ। ਈਵਨ ਕਿ ਕਲਾਸ ਟੀਚਰ ਨੇ ਫੋਨ ਕਰਤਾ ਵੀ ਤੁਹਾਡੇ ਬੱਚੇ ਨੂੰ ਪੇਪਰ 'ਚ ਨਹੀਂ ਬੈਠਣ ਦਿੱਤਾ ਜਾਏਗਾ, ਪਹਿਲਾਂ ਇਹਨੂੰ ਯੂਨੀਫਾਰਮ ਦੇ ਕੇ ਜਾਓ, ਇਹ ਯੂਨੀਫਾਰਮ ਚੇਂਜ ਕਰੇਗੀ ਬਾਥਰੂਮ ਦੇ ਵਿੱਚ। ਫਿਰ ਬੱਚੇ, ਮੇਰੇ ਕੋਲ ਰਿਕਾਰਡਿੰਗ ਪਈ ਹੈ, ਫਿਰ ਬੱਚੇ ਤੋਂ ਫੋਨ ਕਰਵਾਇਆ। ਮੈਂ ਸਬਜ਼ੀ ਬਣਾ ਰਹੀ ਸੀ, ਮੈਂ ਸਬਜ਼ੀ ਛੱਡ ਕੇ ਵਿੱਚ ਮੈਨੂੰ ਨਹੀਂ ਪਤਾ ਮੈਂ ਗੈਸ ਬੰਦ ਕੀਤਾ ਕਿ ਨਹੀਂ ਕੀਤਾ, ਪਰ ਜਿਹੜਾ ਸਕੂਲ ਭੱਜੀ ਆਈ ਹਾਂ, ਅੰਦਰ ਸੇ ਦੋ ਵਾਰ ਸਾਡਾ ਐਕਸੀਡੈਂਟ ਹੋਣ ਲੱਗਾ ਹੈ ਬੱਚੇ ਨੂੰ ਯੂਨੀਫਾਰਮ ਦੇਣ ਲਈ। ਆਂਦਿਆਂ ਨੂੰ ਸਾਰੇ ਪੇਰੈਂਟਸ ਇਕੱਠੇ ਹੋਏ ਪਏ ਸੀ, ਜਿਨ੍ਹਾਂ ਜਿਨ੍ਹਾਂ ਨੂੰ ਫੋਨ ਗਏ ਪਏ ਸੀ ਤੇ ਪ੍ਰਿੰਸੀਪਲ ਨੂੰ ਮਿਲਣ ਦੀ ਡਿਮਾਂਡ ਰੱਖ ਰਹੇ ਸੀ। ਪ੍ਰਿੰਸੀਪਲ ਮੈਡਮ ਮਿਲੇ ਨਹੀਂ, ਘੰਟੇ ਬਾਅਦ ਆਏ ਹੈ। ਘੰਟੇ ਬਾਅਦ ਆ ਕੇ ਕਹਿੰਦੇ ਸੀ ਬੱਚਿਆਂ ਨੂੰ ਬਿਠਾਤਾ। ਜਿਹੜੇ ਬੱਚੇ ਦੀ ਮੈਂਟਲੀ ਹਰਾਸਮੈਂਟ ਹੋਈ ਹੈ, ਜਿਹੜੇ ਬੱਚੇ ਨੂੰ ਧੁੱਪੇ ਖੜਾਇਆ ਗਿਆ ਹੈ, ਜਿਹੜੇ ਬੱਚੇ ਤੋਂ ਫੋਨ ਕਰਵਾਏ ਗਏ ਹੈ, ਉਸ ਬੱਚੇ 'ਚ ਕਿੱਥੇ ਕੌਨਫੀਡੈਂਸ ਰਹਿ ਗਿਆ ਹੋਏਗਾ ਪੇਪਰ ਦੇਣ ਦਾ, ਦੱਸੋ? ਔਰ ਹਾਈ ਕੋਰਟ ਔਰ ਸੁਪਰੀਮ ਕੋਰਟ ਦੀ ਇਹ ਆਰਡਰ ਹੈ ਵੀ ਕਿਸੇ ਵੀ ਬੱਚੇ ਨੂੰ ਤੁਸੀਂ ਪੇਪਰ ਦੇਣ ਤੋਂ ਨਹੀਂ ਰੋਕ ਸਕਦੇ, ਕਿਸੇ ਬੱਚੇ ਨੂੰ ਤੁਸੀਂ ਅੱਠਵੀਂ ਤੱਕ ਫੇਲ ਨਹੀਂ ਕਰ ਸਕਦੇ। ਇਹ ਕਿੱਥੇ ਲਿਖਿਆ ਵੀ ਜੇ ਬੱਚੇ ਨੇ ਯੂਨੀਫਾਰਮ ਨਹੀਂ ਪਾਈ, ਤੁਸੀਂ ਉਹ ਪੇਪਰ ਨਹੀਂ ਦੇ ਸਕਦਾ? ਸਕੂਲ ਯੂਨੀਫਾਰਮ ਪਾਈ ਹੈ, ਜਿਹੜੇ ਇਹਨਾਂ ਨੇ ਪੈਸੇ ਕਮਾਉਣ ਲਈ ਹਾਊਸ ਡਰੈਸਾਂ ਲਾਈਆਂ ਨਾ, ਬਸ ਉਹ ਹਾਊਸ ਡਰੈਸ ਨਹੀਂ ਪਾਈ ਸੀ।